ਜਿਹੜੀ ਅੱਜ ਦੀ ਅਸੀਂ ਪ੍ਰੈਸ ਕਾਨਫਰੰਸ ਕਰ ਰਹੇ ਆ ਇਹ ਸਾਡਾ 30 ਤਰੀਕ ਨੂੰ ਇੱਕ ਵਾਕਿਆ ਹੋਇਆ ਸੀਗਾ ਆਪਣੀ ਤੁਰਜਾ ਇੰਟਰਪ੍ਰਾਈਜ਼ਸ ਕਰਕੇ ਹੈਗੇ ਆ ਨੇੜੇ ਸਤਸੰਗ ਘਰ ਹੈਗਾ ਟੱਬਾ ਰੋਡ ਲੁਧਿਆਣੇ ਦਾਗੇ ਇਹਦੇ ਵਿੱਚ ਬੇਸਿਕਲੀ ਹੋਇਆ ਕੀ ਸੀ ਕਿ ਰਾਤ ਨੂੰ ਜਿਹੜੀ ਸੀਗੀ ਚੋਰੀ ਕੀਤੀ ਗਈ ਸੀਗੀ ਚਾਰ ਬੰਦਿਆਂ ਦੋਰਾ ਚਾਰ ਬੰਦਿਆਂ ਵੱਲੋਂ ਔਰ ਉਹਨਾਂ ਦਾ ਨਾਮ ਜਿਹੜਾ ਸੀਗਾ ਇਹ ਸਾਨੂੰ ਪਤਾ ਲੱਗ ਗਿਆ ਸੀਗੇ ਜਦੋਂ ਅਸੀਂ ਮੌਕੇ ਤੇ ਵਿਜ਼ਿਟ ਕੀਤਾ ਸਾਨੂੰ ਪਤਾ ਲੱਗਾ ਕਿ ਫੋਰਸਫੁਲੀ ਐਂਟਰੀ ਕਰਕੇ ਜਿਹੜੀ ਹੈਗੀ ਹੈ ਚੋਰੀ ਕੀਤੀ ਗਈ ਆ ਔਰ ਉਸ ਜਿਹੜਾ ਸੀਗਾ ਫੈਕਟਰੀ ਦੇ ਵਿੱਚੋਂ ਜਿਹੜਾ ਸੀਗਾ ਇਹਨਾਂ ਨੇ 35 ਲੱਖ ਰੁਪਏ ਦੇ ਕਰੀਬ ਜਿਹੜਾ ਸੀਗਾ ਆਪਣਾ ਉੱਥੋਂ ਪੈਸੇ ਜਿਹੜੇ ਸੀਗੇ ਚੋਰੀ ਕੀਤੇ ਸੀਗੇ ਸੋ ਇਹ ਜਿਹੜੇ 35 ਲੱਖ ਦੇ 35 ਲੱਖ ਰੁਪਏ ਜਿਹੜੇ ਹੈਗੇ ਸੀ 48 ਘੰਟਿਆਂ ਦੇ ਵਿੱਚ ਪੀਛੇ ਕਵਰ ਕਰਕੇ ਦੋ ਦੋਸ਼ੀ ਜਿਹੜੇ ਆ ਚਾਰਾਂ ਦੇ ਵਿੱਚੋਂ ਗ੍ਰਿਫਤਾਰ ਕਰ ਲਏ ਆ ਔਰ ਇਮੀਡੀਏਟਲੀ ਜਦੋਂ ਇਸ ਕੇਸ ਦੇ ਬਾਰੇ ਪਤਾ ਲੱਗਾ ਤਾਂ ਸਾਡੇ ਵਾਹਯੂ ਸੀਪੀ ਸਾਹਿਬ ਸੰਤਾ ਕੁਲਦੀਪ ਸਿੰਘ ਚਾਹਲ ਔਰ ਦਾ ਜਸਪੀਰ ਸਿੰਘ ਜਿਹੜਾ ਉਹਨਾਂ ਨੇ ਵਧੀਆ ਟੀਮ ਬਣਾ ਕੇ ਜਿਹੜੀ ਸੀਆਈਏ ਦੀ ਔਰ ਐਸਐਚਓ ਟਿਬੇ ਦੀ ਇਹ ACP ਜਿਹੜੇ ਈਸਟ ਹੈਗੇ ਨੇ ਰੂਪਦੀ ਦੇ ਦਿਸ਼ਾ ਨਿਰਦੇਸ਼ੇ ਜਿਹੜੀ ਸੀਗੀ ਬਣਾਈ ਔਰ ਇਹਨੇ ਜਿਹੜੇ ਆ 248 ਆਰਸ ਦੇ ਵਿੱਚ ਜਿਹੜਾ ਹੈਗਾ ਇਹ ਕੇਸ ਜਿਹੜਾ ਹੈਗਾ ਟਰੇਸ ਕਰਕੇ ਜਿਹੜਾ ਹੈਗਾ 100% ਰਿਕਵਰੀ ਜਿਹੜੀ ਹੈਗੀ ਆ ਉਹ ਅਸੀਂ ਬਰਾਮਦ ਕਰ ਲਈ ਹੈਗੀ ਆ ਔਰ ਇਹਦੇ ਵਿੱਚ ਜਿਹੜੇ ਹੈਗੇ ਆ ਦੋ ਦੋਸ਼ੀ ਸੁਮਿਤ ਤੇ ਸਤਿਮ ਰਾਜਪੂਤ ਜਿਹੜੇ ਸੀਗੇ ਉਹ ਜਿਹੜੇ ਦੋਨੇ ਦੋਸ਼ੀ ਜਿਹੜੇ ਹੈਗੇ ਨੇ ਉਹ ਅਸੀਂ ਗ੍ਰਿਫਤਾਰ ਕੀਤੇ ਹੈਗੇ ਨੇ ਸੰਧੂ ਕਲੋਨੀ ਕੂੜਾ ਜਿਹੜਾ ਡੰਪ ਹੈਗਾ ਉਹਦੇ ਲਾਗੋਂ ਹੈਗਾ ਔਰ ਦੋ ਦੋਸ਼ੀ ਜਿਹੜੇ ਇਹਦੇ ਵਿੱਚ ਵਿਵੇਕ ਤੇ ਪਿੱਪਨ ਜਿਹੜੇ ਹੈਗੇ ਨੇ ਉਹ ਹਜੇ ਗ੍ਰਿਫਤਾਰ ਕਰਨੇ ਬਾਕੀ ਹੈ ਸਰ ਇਹਨਾਂ ਇਸ ਡਾਕਟਰ ਵਾਰਦਾਤਾ ਦਾ ਮਾਸਟਰਮਾਈਂਡ ਕੋਈ ਇਹਨਾਂ ਦੇ ਵਿੱਚ ਕਿਹੜਾ ਸੀਗਾ ਇਹਨਾਂ ਦੇ ਵਿੱਚ ਜਿਹੜਾ ਮਾਸਟਰਮਾਈਂਡ ਇਹ ਦੋਨੇ ਜਿਹੜੇ ਫੜੇ ਗਏ ਨੇ ਸੁਮੇਤ ਔਰ ਜਿਹੜੇ ਰਾਜਪੂਤ ਹੈਗੇ ਨੇ ਇਹ ਦੋਨੇ ਹੀ ਸੀਗੇ ਇਹਨਾਂ ਦੇ ਵਿੱਚੋਂ ਇੱਕ ਜਿਹੜਾ ਸੀਗਾ ਕੇਅਰ ਟੇਕਰ ਜਿਹੜਾ ਸੀਗਾ ਉਹ ਸੁਮੇਤ ਜਿਹੜਾ ਕੁਮਾਰ ਕਰਕੇ ਸੀਗਾ ਉਹ ਫੈਕਟਰੀ ਦੇ ਵਿੱਚ ਹੀ ਸੀਗੇ ਇਹਨਾਂ ਨੇ ਪਹਿਲਾਂ ਇਹਨਾਂ ਨੂੰ ਪਤਾ ਸੀਗਾ ਕਿ ਫੈਕਟਰੀ ਦੇ ਵਿੱਚ ਇਸ ਟਾਈਮ ਇੰਨੇ ਕੇ ਪੈਸੇ ਹੁੰਦੇ ਨੇ ਸੋ ਇਹਨਾਂ ਨੂੰ ਆਈਡੀਆ ਸੀਗਾ ਇਸ ਚੀਜ਼ ਦਾ ਈ ਉਹਨਾਂ ਦੀ ਰਿਕਵਰੀ ਹੋਈ ਹੋਈ ਆ ਕਿਉਂਕਿ ਉਹਨਾਂ ਦਾ ਆਪਸ ਦੇ ਵਿੱਚ ਮੈਂ ਜ਼ਿਆਦਾ ਨਹੀਂ ਡਿਟੇਲ ਸ਼ੇਅਰ ਕਰਾਂਗਾ ਕਿ ਉਹਨਾਂ ਦੀ ਸਕਿਉਰਿਟੀ ਲੀਕ ਹੋਏਗੀ ਬਟ ਉਹਨਾਂ ਨੂੰ ਆਈਡੀਆ ਸੀਗਾ ਕਿ ਇਸ ਦਿਨ ਆ ਨਾ ਜਿਹੜਾ ਹੈਗਾ ਕੈਸ਼ ਕਾਫੀ ਹੁੰਦਾ ਔਰ ਇਹ ਜਿਹੜਾ ਆਪਣਾ ਕੈਸ਼ ਜਿਹੜਾ ਪਿੱਛੇ ਰੱਖਣਾ ਇਹਨਾਂ ਤੋਂ ਕੋਈ ਕ੍ਰਿਮੀਨਲ ਦੇ ਨਾ ਕ੍ਰਿਮੀਨਲ ਬੈਕਗਰਾਉਂਡ ਇਹਨਾਂ ਕੋਈ ਸਾਹਮਣੇ ਆਇਆ ਨਹੀਂ ਇਹਨਾਂ ਦੀ ਹਜੇ ਤੱਕ ਫਿਲਹਾਲ ਦੀ ਜਿਹੜੀ ਹੈਗੀ ਇਹਨਾਂ ਦਾ ਰਿਮਾਂਡ ਲੈ ਕੇ ਪੁੱਛਗਿੱਛ ਕੀਤੀ ਜਾ ਰਹੀ ਹੈ ਫਿਲਹਾਲ ਹਜੇ ਇਹਨਾਂ ਦਾ ਵਿੱਚ ਕੋਈ ਵੀ ਜਿਹੜਾ ਬੈਕਗਰਾਉਂਡ ਜਿਹੜੀ ਹੈਗੀ ਕ੍ਰਿਮੀਨਲ ਦੀ ਜਿਹੜੀ ਹੈ ਨਜ਼ਰ ਨਹੀਂ ਆਈ ਲੇਕਿਨ ਸਰ ਜਿਹੜੇ ਦੋ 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 ਫੜੇ ਨੇ ਤੁਸੀਂ ਜਿਹੜੇ ਦੋ ਹੈਗੇ ਨੇ ਉਹ ਕਿੱਦਾਂ ਤਾਲਮਿਲ ਕਿੱਦਾਂ ਦਾ ਹੋਏ ਇਹਨਾਂ ਦਾ ਫੇਟੇ ਤੋਂ ਵਾਕਫ ਸੀਗੀ ਚਾਹੂ ਦੇ ਚਾਰੇ ਉਹ ਚਾਰੇ ਦੇ ਚਾਰੇ ਪਹਿਲਾਂ ਦੇ ਵਾਕਫ ਸੀਗੇ ਇਹਨਾਂ ਦੇ ਵਿੱਚੋਂ ਇੱਕ ਬੰਦਾ ਜਿਹੜਾ ਆਲਰੇਡੀ ਇੱਥੇ ਇੰਪਲੋਇਡ ਹੈ ਕੰਮ ਕਰਦਾ ਸੀਗਾ ਪਰ ਉਸ ਨੂੰ ਇਨਫਾਰ ਇਨਿਕ ਜਿਹੜਾ ਹੈਗਾ ਜਦੋਂ ਵੀਕਲੀ ਜਿਹੜੀ ਇਕੱਠੀ ਹੋ ਕੇ ਇੰਨੀ ਕੁ ਹੁੰਦੀ ਹੈ ਸੋ ਉਸ ਹਿਸਾਬ ਨਾਲ ਜਿਹੜਾ ਕਰਦਾ ਸੀਗਾ ਜਿਹੜਾ ਸੁਮਿਤ ਕਰਦਾ ਸੀਗਾ ਜੀ ਸੁਮਿਤ ਸੱਤੇ ਮਾਰ ਇਹ ਕਾਫੀ ਟਾਈਮ ਤੋਂ ਕਰ ਰਿਹਾ ਸੀਗਾ ਜੀ ਇਹਨੂੰ 4-5 ਸਾਲ ਤੋਂ ਕਰ ਰਿਹਾ ਸੀ ਇਹ ਜਿਹੜੇ ਫਾਈਲ ਪੇਪਰ ਹੁੰਦੇ ਆ ਨਾ ਜੀ ਆਪਣੇ ਉਹਨਾਂ ਦੀ ਸੀ ਜੀ ਇਹ ਬੇਸਿਕਲੀ ਉਹਨਾਂ ਦਾ ਜਿਹੜਾ ਸੀਗਾ ਗੋਦਾਮ ਸੀਗਾ ਜਿਹਨੂੰ ਗੋਡਾਊਨ ਕਹਿੰਦੇ ਆ ਆਪਾਂ ਉਹ ਸੇ ਫਾਈਲ ਪੇਪਰ ਦਾ ਗੋਡਾਊਨ ਸੀਗਾ ਉਹਦੇ ਵਿੱਚ ਸਾਰੇ ਸਿੱਕੇ ਜੋ ਇਹਨਾਂ ਨੇ ਮਨੀ ਦਿੱਤੀ ਸੀ ਗਿਆ ਕਿ ਕਿਹੜੀ ਸੀ ਕਿਥੋਂ ਦੀ ਅਰੈਸਟ ਕੀਤੇ ਗਏ ਨੇ ਕਿੰਨਾ ਪਤਾ ਲੱਗ ਪਿਆ ਕਿ ਕਿੰਨੀ ਜੁਸਤੀ ਕੁਛ ਪੈਸਾ ਯੂਜ਼ ਕੀਤਾ 35 ਲੱਖ ਦੇ ਵਿੱਚੋਂ ਜਿਹੜਾ ਮੈਂ ਤੁਹਾਨੂੰ ਉਹੀ ਬੇਨਤੀ ਕਰ ਰਿਹਾ ਕਿ ਇਹਦੇ ਵਿੱਚ ਜਦੋਂ ਪਤਾ ਲੱਗਾ ਕਿ ਇੰਨੀ ਵੱਡੀ ਚੋਰੀ ਹੋਈ ਹੈ ਇਮੀਡੀਏਟਲੀ ਸਾਡੇ ਸੀਪੀ ਸਾਹਿਬ ਨੇ ਜੁਆਇੰਟ ਸੀਪੀ ਸਾਹਿਬ ਨੇ ਜੜੀ ਹੈਗੀਆ ਇਮੀਡੀਡੀਟਲੀ ਟੀਮ ਬਣਾਤੀ ਤੈਨੂੰ ਇਨਵੈਸਟਿਗੇਟ ਕਰਨੇ ਸੋ ਇਹਦੇ ਵਿੱਚ ਕਾਫੀ ਟੈਕਨੀਕਲ ਅਸਿਸਟੈਂਸ ਲਈ ਜਿਹੜੀ ਅਸੀਂ ਹੈਗੀ ਹੈ ਸੀਸੀਟੀਵੀ ਦੀ ਕੋਲ ਡਿਟੇਲਸ ਜਿਹੜੀ ਹੈਗੀ ਆ ਨਾ ਦੀ ਜਿਹੜੀ ਹੈਗੀ ਆ ਉਹ ਸਟੱਡੀਜ਼ ਕਰਕੇ ਫਿਰ ਇਹਨਾਂ ਨੂੰ ਜਿਹੜਾ 48 ਆਰ ਆ ਦੇ ਵਿੱਚੋਂ ਹੀ ਜਿਹੜਾ ਹੈਗਾ ਤੁਹਾਡੇ ਸਾਹਮਣੇ ਇਹਨੂੰ ਨੈਪ ਕਰਕੇ ਨਾ ਜਿਹੜੇ ਕਿ ਕਿ ਰਕਮ ਬਹੁਤ ਵੱਡੀ ਸੀ ਕਿ ਰਕਮ ਪਹਿਲਾਂ ਇਸ ਤੋਂ ਪਹਿਲਾਂ ਕਿ ਇਹ ਕਾਰ ਪਾਉਂਦੇ ਇਹਨਾਂ ਦੀ ਹਜੇ ਮਨਸ਼ਾ ਸੀਗੀ ਕਰਨ ਦੀ ਹੈਗੀ ਐ ਤੇ ਉਨੀ ਅਸੀਂ ਰਿਕਵਰ ਕਰ ਜਿਹੜਾ ਵੀਕਲ ਇਸਤੇਮਾਲ ਕੀਤਾ ਜਿੱਦਾਂ ਜੀ ਸਾਡੇ ਮਨੂ ਇਹਨਾਂ ਨੇ ਇੱਥੋਂ ਜਾਣ ਦੇ ਲੱਗਿਆ ਇੱਕ ਗੱਡੀ ਸੀਗੀ ਔਰ ਕੀਤੀ ਸੀਗੀ ਔਰ ਰਸਤੇ ਵਿੱਚ ਉਹ ਚੇਂਜ ਕਰਦੇ ਸੀ ਅਮਰ ਜੀ ਤੁਹਾਨੂੰ ਸੰਧੂ ਕਲੋਨੀ ਤੋਂ ਇਹ ਅਰੈਸਟ ਕੀਤੇ ਤੁਸੀਂ ਜੀ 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 ਚਲੋ ਗੱਡੀ ਕਿੱਥੇ ਲਗਾ ਕੇ ਫਿਰ ਦੂਜੀ ਗੱਡੀ ਚੇਂਜ ਕੀਤੀ ਉਹ ਜਿਹੜੀ ਹੈਗੀ ਪਾਰਟ ਆਫ ਇਨਵੈਸਟੀਗੇਸ਼ਨ ਸਾਰੇ ਰਿਮਾਂਡ ਲੈ ਲਿਆ ਅੱਜ ਹੀ ਇਹਨਾਂ ਦਾ ਰਿਮਾਂਡ ਲਿਆ ਆ ਇਹ ਰਿਮਾਂਡ ਲੈ ਕੇ ਸਾਰੀਆਂ ਜਿਹੜੀਆਂ ਹੈਗੀਆਂ ਲਿੰਕਿੰਗ ਕੈਵਿਡ ਹੌਣ ਦੋ ਦਿਨ ਦਾ ਇਹਨਾਂ ਦੀ ਕਿੰਨੀ ਗੇੜ ਹੈ ਇਹਨਾਂ ਦੀ ਉਮਰ ਤਕਰੀਬਨ ਜਿਹੜੀ ਤੁਸੀਂ ਕਹੇ ਸੀ 35 ਸਾਲ ਦੀ ਹੈ ਇਹ ਇਹ ਯੂਪੀ ਦੇ ਰਹਿਣ ਵਾਲੇ ਹੈਗੇ ਨੇ ਜੀ ਯੂਪੀ ਦੇ ਤੁਸੀਂ ਤੁਲਾਵੋ ਵੀ ਹੋਰ ਵੀ ਕੋਈ ਫੈਕਟਰੀ ਦਾ ਹੁੰਦਾ ਇਹਨਾਂ ਨਾਲ ਇਨਵੋਲਡ ਹੋਗਾ ਜਾਣਕਾਰੀ ਦੇਣ ਦੇ ਵਿੱਚ ਇਹ ਇੱਕ ਲੱਗ ਦੇਖੋ ਫਿਲਹਾਲ ਤੇ ਇਹ ਚਾਰਾਂ ਦਾ ਰੋਲ ਹੀ ਸਾਹਮਣੇ ਆਇਆ ਹੁਣ ਜਿਸ ਤਰ੍ਹਾਂ ਤੁਹਾਨੂੰ ਦੱਸਿਆ ਫਿਰ ਮਾਨ ਲੈ ਕੇ ਬਰੀਕੀ ਨਾਲ ਪੁੱਛਗਿੱਛ ਕਰਾਂਗੇ ਫਿਰ ਜੋ ਉਸ ਤਰ੍ਹਾਂ ਦੀ ਕਾਰਵਾਈ ਹੋਏਗੀ ਉਸ ਤਰ੍ਹਾਂ ਦੀ ਨਹੀਂ ਨਸ਼ੇ ਵਾਲੀ ਨਹੀਂ ਹੈਗੀ ਆ ਇਹ ਬੇਸਿਕਲੀ ਤੁਹਾਨੂੰ ਇਹੀ ਕਹਿ ਸਕਦਾ ਕਿ ਇਹਨਾਂ ਨੂੰ ਆਈਡੀਆ ਸੀ ਸੋ ਮਨ ਦੇ ਵਿੱਚ ਲਾਲਚ ਆ ਗਿਆ ਕਿ ਅਸੀਂ ਇਹ ਵੱਡਾ ਹੱਥ ਮਾਰ ਕੇ ਤੇ ਅਸੀਂ ਚਲੇ ਗਏ ਸੋ ਉਸ ਕਰਕੇ ਤਾਂ ਜਦੋਂ ਦਾਖਿਲ ਹੋਏ ਫੈਕਟਰੀ ਦੇ ਵਿੱਚ ਇੱਕ ਤਾਂ ਤੁਸੀਂ ਕਹਿ ਰਹੇ ਇਮਪਲਾਈ ਸੀਗਾ ਤੇ ਤਿੰਨ ਦਾਖਿਲ ਜਦੋਂ ਹੁੰਦੇ ਨੇ ਕੀ ਕਹਿ ਕੇ ਦਾਖਿਲ ਹੁੰਦੇ ਨੇ ਸੀਸੀਟੀਵੀ ਫੁਟੇਜ ਦੇ ਵਿੱਚ ਨਹੀਂ ਇਹਨਾਂ ਨੇ ਪਹਿਲਾਂ ਗੇਟ ਦਾ ਲੋਕ ਤੋੜਿਆ ਫਿਰ ਗੇਟ ਦੇ ਲੋਕ ਤੋੜਨ ਤੋਂ ਬਾਅਦ ਜੋ ਜਿਹੜਾ ਸੀਗਾ ਦੂਸਰਾ ਤੋੜਿਆ ਉਹਨਾਂ ਨੂੰ ਪਤਾ ਸੀਗਾ ਇਹਨਾਂ ਨੂੰ ਵੀ ਇੱਥੇ ਇਹਨਾਂ ਦੇ ਪੈਸੇ ਆਮ ਜਿੱਦਾਂ ਆਪਾਂ ਇਮਪਲਾਈ ਜਿਹੜਾ ਪੁਰਾਣਾ ਸੀਗਾ ਉਹਨੂੰ ਪਤਾ ਸੀਗਾ ਕਿ ਇਹਨਾਂ ਦੇ ਕਮਰੇ ਦੇ ਵਿੱਚ ਸੀਗਾ ਤੋ ਇਸ ਕਰਕੇ ਪਹਿਲਾ ਗੇਟ ਜਿੱਦਾਂ ਫੈਕਟਰੀ ਦਾ ਹੁੰਦਾ ਆ ਉਹ ਤੋੜਿਆ ਗੇਟ ਫੇਰ ਅੱਗੇ ਤੋੜ ਕੇ ਪਤਾ ਤੋਂ ਫਿਰ ਇਨਵੈਸਟੀਗੇਸ਼ਨ ਦਾ ਓਫਿਸ ਆ ਜਦੋਂ ਅਸੀਂ ਪੁੱਛਣ ਕਰਦੇ ਜਿਕੇ ਅੰਦਰ ਵਿੱਚ ਟਿਊਰਿੰਗ ਕਿੰਨੀ ਦੇਰ ਗੱਲਬਾਤ ਹੋਈ ਦੇਖੋ ਇਹ ਸਾਰੀਆਂ ਇੱਕ ਆਪਰੇਸ਼ਨਲ ਡਿਟੇਲਸ ਹੁੰਦੀਆਂ ਨੇ ਮੈਂ ਤੁਹਾਨੂੰ ਸ਼ੇਅਰ ਨਹੀਂ ਕਰ ਪਾਵਾਂਗਾ ਇਹ ਪਤਾ ਪੜਾ ਹੈ ਡਿਊਰਿੰਗ ਇਨਵੈਸਟੀਗੇਸ਼ਨ ਪੜਾ ਦੇਖੀ ਸਰ ਇੱਕ ਛੋਟਾ ਸਵਾਲ ਹੈ ਪੱਤਰ ਤਾਂ ਭਾਈ ਜੀ ਸਰ ਮੋੜਦਾ ਪੱਤਰ ਕਰਦਾ ਕੋਈ ਦੇਖੋ ਹਮੇਸ਼ਾ ਜਦੋਂ ਵੀ ਕੋਈ ਕ੍ਰਾਈਮ ਹੁੰਦਾ ਆ ਉਹਨੂੰ ਡਿਟੈਕਟ ਕਰਨ ਦੇ ਵਿੱਚ ਟਾਈਮ ਤਾਂ ਥੋੜਾ ਲੱਗਦਾ ਆ ਬਟ ਮੈਂ ਤੁਹਾਨੂੰ ਉਮੀਦ ਦਿਵਾਉਣਾ ਆ ਕਿ ਬਹੁਤ ਜਲਦੀ ਜਿਹੜਾ ਹੈਗਾ ਕਰ ਲਿਆ ਜਾਏਗਾ ਉਹਦੇ ਵਿੱਚ ਅਸੀਂ ਕਾਫੀ ਸੀਸੀਟੀਵੀ ਫੁਟੇਜ ਲੀਡ ਜਿਹੜੀ ਹੈਗੀ ਆ ਉਹ ਫਾਲੋ ਕਰ ਲਈ ਆ ਔਰ ਮੈਨੂੰ ਉਮੀਦ ਆ ਕਿ ਅਗਲੀ ਪ੍ਰੈਸ ਕਾਨਫਰੰਸ ਤੱਕ ਦਾ ਨਾਮ ਲੱਭ ਦਾਂਗਾ ਸੇਕੀ ਸਰ ਐਮਐ ਹੋਸਪਿਟਲ ਦੇ ਅੰਦਰ ਸਾਡੇ ਦੇ ਫੋਲੋ ਦੇਖੋ ਮੈਂ ਤੁਹਾਨੂੰ ਉਹੀ ਗੱਲ ਕਹਿ ਰਿਹਾ ਕਿ ਹਰ ਜਗ੍ਹਾ ਪੁਲਿਸ ਦੇ ਰਿਸੋਰਸ ਲਿਮਟਿਡ ਹੁੰਦੇ ਨੇ ਸਾਰੀਆਂ ਚੀਜ਼ਾਂ ਲਿਮਟਿਡ ਹੁੰਦੀਆਂ ਨੇ ਹਰ ਜਗ੍ਹਾ ਕਿਤੇ ਵੀ ਜਿਹੜਾ ਹੈਗਾ ਕੋਈ ਸੋ ਚੋਰੀ ਵੀ ਕਿਤੇ ਜਿਹੜੀ ਹੈਈ ਆ ਉਹ ਕਰ ਸਕਦੇ ਆ ਹੁਣ ਜਦੋਂ ਫੜਿਆ ਜਾਏਗਾ ਉਦੋਂ ਪਤਾ ਕੀਤਾ ਜਾਏਗਾ ਵੀ ਉਹਦੀ ਮਨਸ਼ਾ ਕੀ ਸੀ ਜਾਂ ਕਿਸ ਤਰੀਕੇ ਨਾਲ ਥਾਣੇ ਦੇ ਬਾਹਰ ਇਹੋ ਜਿਹੀ ਘਟਨਾਵਾਂ ਹੋਈ ਕਿਤਨੇ ਕਿਤੇ ਆਮ ਜਨਤਾ ਦੇ ਵਿੱਚ ਡਰ ਦਾ ਮਾਹੌਲ ਆ ਉਹ ਵੀ ਥਾਣੇ ਆਉਣ ਤੋਂ ਪਹਿਲਾਂ ਸੋਚਣੀ ਉਹਤੇ ਬਾਈਕ ਵਹੀਕਲ ਆਪਣਾ ਲਗਾਏ ਜਾਂ ਨਾਲ ਹੀ ਨਹੀਂ ਐਸੀ ਕੋਈ ਗੱਲ ਨਹੀਂ ਹੈਗੀ ਜਿੰਨੇ ਕਿ ਜਿੰਨੇ ਕਿ ਹੁੰਦੀ ਹੈ ਰਿਕਵਰੀ ਜਦੋਂ ਚੋਰੀ ਹੁੰਦੀ ਹੈ ਤਾਂ ਰਿਕਵਰੀ ਵੀ ਹੁੰਦੀ ਹੈ ਦੇਖੋ ਤੁਹਾਡੇ ਸਾਹਮਣੇ ਕੇਸ ਹੋਇਆ ਵਾਰਦਾਤ ਹੁੰਦੀ ਹੈ ਜਦੋਂ ਦੀ ਸ੍ਰਿਸ਼ਟੀ ਬਣੀ ਹੈ ਕ੍ਰਾਈਮ ਵੀ ਉਦੋਂ ਦੀ ਹੁੰਦੀ ਹੈ ਡਿਟੈਕਸ਼ਨ ਵੀ ਉਦੋਂ ਹੁੰਦੀ ਹੈ ਪੁਲਿਸ ਦਾ ਕੰਮ ਹੀ ਦੋ ਹੈ ਡਿਟੈਕਸ਼ਨ ਐਂਡ ਪ੍ਰੋਵੈਂਸ਼ਨ ਜੇ ਪ੍ਰੋਵੈਂਸ਼ਨ ਨਹੀਂ ਕਰ ਸਕਦਾ ਡਿਟੈਕਟ ਕਰ ਲਓ ਹੁਣ ਤੁਹਾਡੇ ਸਾਹਮਣੇ ਕੇਸ ਦਰਜ ਕੀਤਾ ਆ ਤਾਂ ਕੇਸ ਦੀ ਹੋਈ ਆ ਜਰੂਰ ਤੁਹਾਡਾ ਕੇਸ ਹੀ ਤੁਹਾਡਾ ਸੋਲਵ ਕਰਕੇ ਚੰਗੀ ਤਰ੍ਹਾਂ ਕਰਕੇ ਤੁਹਾਨੂੰ ਜਲਦੀ ਦਵਾਂਗੇ ਇੱਕ ਦੋ ਦਿਨਾਂ ਦੇ ਵਿੱਚ ਮਤਲਬ ਕਈ ਐਵੇ ਜੋ ਹੋਰ ਵੀ ਸੋਰਸ ਲਗਾ ਕੇ ਪਤਾ ਲੱਗ ਸਕਦਾ ਕਿ ਹੋਰ ਕਿਤੇ ਕਿਤੇ ਨੇ ਬ੍ਰੇਕ ਕੀਤੇ ਮੋਟਰਸਾਈਕਲ ਥੋੜੇ ਨੇ ਕਿ ਹ ਲੈ ਕੇ ਗਏ ਨੇ ਜਰੂਰ ਜਦੋਂ ਇਹ ਫੜ ਕੇ ਜਰੂਰ ਤੁਹਾਨੂੰ ਅਪਡੇਟ ਕਰੂਗਾ ਥੈਂਕ ਯੂ